ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ ਹੈਗਾ, 9 ਵੱਜ ਗਏ। ਦੇਖਿਆ ਤਾਂ ਹੈ ਨਹੀਂ, 9 ਵੱਜ ਗਏ ਹੋਣਗੇ। ਤੇ ਬਸ ਇਹ ਸਵੇਰ ਦੀ ਤਾਣੀ ਉਲਝੀ, ਕੰਮ ਬਹੁਤ ਜ਼ਿਆਦਾ ਉਲਝ ਗਿਆ। ਤੇ ਸੁਖਮਨ ਨੇ ਰੋਟੀ ਖਾ ਲਈ, ਸਰਦਾਰ ਜੀ ਖਾਈ ਜਾਂਦੇ ਨੇ। ਸਰਦਾਰ ਜੀ ਰੋਟੀ ਖਾ ਰਹੇ ਨੇ, ਸੁਖਮਨ ਹੋਰੀਆਂ ਖਾ ਗਈਆਂ ਤੇ ਮੈਂ ਪੋਚੇ ਲਾ ਕੇ ਖਾਊਂਗੀ ਤੇ ਮਾਸੀ ਗੋਹਾ ਸੁੱਟ ਕੇ ਖਾਊਗੀ, ਬੀਬੀ ਰੋਟੀ ਪਕਾ ਕੇ ਖਾਊਗੀ। ਰੋਟੀ ਪਹਿਲਾਂ ਖਾਵਾਂ, ਪੋਚੇ ਢਿੱਡ ਨਹੀਂ ਲਾਉਣਾ ਗੋਡਿਆਂ 'ਚ ਰੱਜ ਕੇ। ਤੇ ਪੋਚੇ ਲਾਉਣ ਲੱਗਦੀ ਸੀਗੀ। ਤੇ ਵਾਹਿਗੁਰੂ ਨੇ ਦਿਨ ਰਾਤ ਵਧੀਆ ਲੰਘੀ ਹੈ, ਵਾਹਿਗੁਰੂ ਦਿਨ ਵੀ ਇਸ ਤਰ੍ਹਾਂ ਵਧੀਆ ਵਧੀਆ ਲੰਘਾਵੇ, ਕਿਉਂਕਿ ਚੜ੍ਹਦਾ ਸੂਰਜ ਆਉਂਦਾ, ਇੱਧਰ ਝਾਕਿਆ ਨਹੀਂ ਜਾਂਦਾ, ਅੱਖਾਂ ਮੀਚਦੀਆਂ ਨੇ ਹੈਗੀਆਂ। ਤੇ ਹੁਣ ਧੁੱਪ ਵਧੀਆ ਲੱਗੂ। ਇੱਥੋਂ ਮੰਜੇ ਡਾਹ ਲੈਣੇ ਅਸੀਂ ਦਰਵਾਜ਼ੇ ਦੇ ਬਾਹਰ 'ਚ, ਇੱਥੋਂ ਘੜੀਸਦੇ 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 ਹੋ ਭਾਂਡੇ ਵਾਲੀ ਟੂਟੀ ਕੋਲੇ ਵਗ ਜਾਂਗੇ, ਫਿਰ ਉੱਥੋਂ ਦਿਨ ਛਿਪ ਜਾਂਦਾ ਗਾ। ਤੇ ਜਮਾਂ 4:30 ਵਜੇ ਤੱਕ ਉੱਥੇ ਭਾਂਡੇ ਵਾਲੀ ਟੂਟੀ ਤੱਕ ਲੈ ਜਾਣੇ ਮੰਜੇ ਘੜੀਸਦੇ ਘੜੀਸਦੇ, ਕਿਉਂਕਿ ਇੱਧਰ ਫਿਰ ਇੱਧਰੋਂ ਨਿੰਮ ਦਾ ਪਰਛਾਵਾਂ ਆ ਜਾਂਦਾ ਸਵੇਰ ਵੇ, ਦੁਪਹਿਰ ਜਿਹੇ ਵੇਲੇ 12 ਵਜੇ ਤੋਂ ਬਾਅਦ। ਫਿਰ ਉਹ ਰਸੋਈ 'ਚ ਹੋ ਗਾਹਾਂ ਐਂ ਮੰਜੇ ਖਿੱਚਦੇ ਜਾਂਦੇ ਆਂਗੇ। ਬਾਕੀ ਕੰਮ ਆਪਣੇ ਹਜੇ ਸਾਰੇ ਹੀ ਪਏ ਨੇ ਅੱਜ, ਤੁਹਾਨੂੰ ਦੱਸਿਆ ਸਵੇਰੇ ਬਸ ਊਈਂ ਪਤਾ ਨਹੀਂ ਕੀ ਜਿਹੇ ਹੋ ਗਿਆ ਕੰਮਾਂ ਨੂੰ। ਤੇ ਕੱਪੜਾ ਲੀੜਾ ਸੈੱਟ ਕਰਨ ਲੱਗ ਗਏ, ਸਾਂਭ ਸੰਭਾਲ ਜਿਹੀ ਕਰਨ ਲੱਗ ਗਏ ਉਹਨਾਂ ਦੀ, ਬਸ ਐਂ ਹਨਾ। ਤੇ ਹੋ ਗਿਆ, ਕੰਮ ਵੱਧ ਗਿਆ। ਕੱਲ੍ਹ ਤਾਂ ਮੈਂ ਇਹੋ ਜਿਹੇ ਵੇਲੇ ਮੱਝਾਂ ਵੀ ਨਵ੍ਹਾਤੀਆਂ ਸੀਗੀਆਂ ਤੇ ਅੱਜ ਮੇਰੀਆਂ ਮੱਝਾਂ ਸਰਦਾਰ ਜੀ ਨੇ ਬੰਨ੍ਹਤੀਆਂ ਤੇ ਮੈਂ ਥੱਲੇ ਚੰਗੀ ਤਰ੍ਹਾਂ ਉਹਨਾਂ ਥੱਲੇ ਫੌੜਾ ਫੂੜਾ ਮਾਰ ਆਈ ਤੇ ਮਾਂਜਾ ਮਰਵਾ ਆਈ ਮਾਸੀ ਨਾਲ, ਫੌੜਾ ਮਾਰ ਆਈ, ਕਿਉਂਕਿ ਜਦੋਂ ਗੇੜੇ ਦਿੰਦੀਆਂ ਨੇ ਫਿਰ ਆਲੇ ਦੁਆਲੇ ਰੇਤਾ ਜਿਹਾ ਇਕੱਠਾ ਹੋ ਜਾਂਦਾ, ਫੌੜੇ ਨਾਲ ਮਾਰ ਕੇ ਝਾੜੂ ਲਾ ਆਈ ਚੰਗੀ ਤਰ੍ਹਾਂ ਮਾਂਜਾ। ਤੇ ਬਸ ਮੈਂ ਵੀ ਹੁਣ ਬੀਬੀ ਕਹਿੰਦੀ ਤੂੰ ਵੀ ਖਾ ਲੈ ਰੋਟੀ ਗਰਮ ਗਰਮ, ਕਹਿੰਦੀ ਗਰਮ ਗਰਮ ਖਾ ਕੇ ਫੇਰ ਲਾ ਲਈਂ ਪੋਚੇ। ਪੋਚੇ ਲਾ ਕੇ, ਰੋਟੀ ਖਾ ਕੇ ਪੋਚੇ ਲਾਉਣੇ ਨੇ ਜਿਹੜੇ, ਉਹ ਬਹੁਤ ਔਖੇ ਹੋ ਜਾਂਦੇ ਨੇ, ਹਨਾ। ਚਲੋ ਜੀ, ਆਪਾਂ ਰੋਟੀ ਖਾ ਲਈਏ। ਲੋ ਜੀ, ਆਪਾਂ ਕੱਖ ਪਾਉਣੇ ਆ। ਸਰਦਾਰ ਜੀ ਸ਼ਗਨ ਤੇ ਵਗ ਗਏ ਕਿਸੇ ਦੇ, ਜਮਾਂ ਐਨ ਬੈਠੇ ਰਹੇ, ਬੈਠੇ ਰਹੇ, ਜਦੋਂ ਸਾਰੇ, ਕੀ ਕਹਿੰਦੇ ਹੁੰਦੇ ਨੇ, ਕੱਖ ਪਾਉਣ ਲੱਗੇ ਔਰ ਅਨਾਊਂਸਮੈਂਟ ਹੋ ਗਈ ਕੱਖਾਂ ਦੀ।
ਕੱਖਾਂ ਦੀ?
ਕੱਖਾਂ ਦੀ ਨਹੀਂ, ਸ਼ਗਨ ਦੀ। ਹੁਣ ਆ ਕੇ ਮੈਂ ਪੱਟ ਗਿਆ ਪਾ ਲਈ, ਬਸ ਦੋ ਟੋਕਰੇ ਰਹਿ ਗਏ, ਕੁਛ ਤਾਂ ਮੈਂ ਪਾ ਲਏ। ਉਹ ਤੇ ਦਾਲ ਧਰ ਕੇ ਆਈ ਹਾਂ ਮੋਠਾਂ ਦੀ, ਚਾਹ ਬਣਾ ਕੇ ਪੀਤੀ ਆ ਪਹਿਲਾਂ। ਹਾਏ, ਭਾਂਡੇ ਇਕੱਠੇ ਕਰਦੇ, ਇਹ ਕਿਹੜਾ ਚੱਕਿਆ ਜਾਂਦਾ, ਟੋਕਰਾ ਭਰਿਆ ਹੋਇਆ।
ਹੁਣ ਠੰਡ ਪੂਰੀ ਹੋ ਗਈ। ਇੱਕ ਟੋਕਰਾ ਹੋ ਗਿਆ, ਬਸ ਰਲਾ ਕੇ ਫਿਰ ਮੈਸਾਂ ਬੰਨ੍ਹਦੀ। ਸਾਰੇ ਗੇੜੇ ਦੇਣ ਲੱਗ ਗਈ, ਟੋਕਰਾ ਨੀ ਚੱਕਣ ਦਿੰਦੀਆਂ। ਪੂਰੀ ਗੇੜਾ ਦੇ। ਬੀਬੀ ਦੀ ਅੱਜ ਜਾੜ ਉੱਠੀ ਪਈ ਹੈ, ਜਾੜ ਦੁਖੀ ਜਾਂਦੀ ਹੈ। ਜਾੜਾਂ ਹੀ ਮੁੱਲ ਦੁਖੂਗਾ। ਲੋ ਜੀ, ਆਪਾਂ ਕੱਖ ਪਾ ਕੇ ਮੱਝਾਂ ਬੰਨ੍ਹ ਆਏ। ਕੱਖ ਪਾ ਕੇ ਆਪਾਂ ਮੱਝਾਂ ਬੰਨ੍ਹ ਆਏ। ਥੋੜ੍ਹਾ ਜਿਹਾ ਮੈਂ ਧਰਿਆ ਗਾ ਤੱਤਾ ਪਾਣੀ, ਗੈਸ ਤੇ ਧਰ ਕੇ ਆਈ ਆਂਗੀ। ਗੁਰਮਨ, 2 ਕੁ ਮਿੰਟਾਂ ਨੂੰ ਤੱਤਾ ਹੋ ਜੂ ਪਾਣੀ, ਇਹ ਦਾਲ ਚ ਪਾ ਦੀਂ ਚੰਗਾ। ਮੋਠ ਰਿੱਝਣੇ ਧਰੇ ਨੇ। ਮਤਲਬ ਮਾਸੀ ਪਾਥੀਆਂ ਜਿਹੀਆਂ ਖੜਕਾਈ ਜਾਂਦੀ ਆ, ਮਾਸੀ ਨੇ ਸਾਗ ਧਰਨਾ ਹੋਊਗਾ। 2:45 ਹੋ ਗਏ ਹੋਣਗੇ ਹੁਣ। ਲਸਣ, ਅਦਰਕ।
ਕਿੱਥੇ ਪਾਣੀ?
ਗੈਸ ਤੇ ਧਰਿਆ ਹੋਇਆ ਪੁੱਤ, ਤੱਤਾ ਹੋ ਜਾਣ ਦੇ। ਪੌਣੇ ਨਾਲ ਚੱਕ ਲਈਂ ਚੰਗਾ, ਡੋਂਗਾ ਜਿਹਾ ਉਹ ਪਿਆ ਪੌਣਾ। ਹੱਥ ਮੱਚ ਜੂ ਐ, ਗੈਸ ਬੰਦ ਕਰਕੇ ਪੌਣੇ ਨਾਲ ਚੱਕ ਲਈਂ। ਅੱਜ ਪਤਾ ਨਹੀਂ ਹੁਣ ਮੇਰਾ ਇੱਧਰ ਕੱਖਾਂ ਜਿਹੇ ਤੇ ਜ਼ੋਰ ਲੱਗ ਗਿਆ, ਪਹਿਲਾਂ ਮੈਨੂੰ ਸਵੇਰ ਦੀ ਠੰਡ ਲੱਗੀ ਜਾਂਦੀ ਸੀ, ਮੈਂ ਕੋਟੀ ਲਾਹਤੀ ਫਿਰ ਮੈਂ। ਤੇ ਹਜੇ ਤਾਰਾਂ ਤੇ ਕੱਪੜੇ ਮੈਂ ਬਿੰਦ ਕੁ ਹਵਾ ਜਿਹੀ ਹੋਰ ਨਿਕਲ ਜਾਂਦੀ, ਹੁਣ ਤਾਂ ਸੁੱਕੇ ਪਏ ਨੇ, ਫਿਰ ਸੈੱਲ ਜੀ ਸਮਾਰ ਕੇ ਜਾਂਦੀ।
ਮਿਰਚ ਕਿੰਨੀ ਪਾਈ ਹੈ ਦਾਲ 'ਚ?
ਮਿਰਚ ਦਾ ਰੰਗ ਹੀ ਜਿਹੜੀ ਹੁਣ ਲਿਆਂਦੇ ਪੁੱਤ, ਲਾਲ ਵਾਲਾ ਹੈਗਾ, ਲਾਲ ਲਾਲ ਰੰਗ ਆਇਆ। ਤੇ ਪਹਿਲਾਂ ਆਪਣੇ ਘਰ ਦੀ ਪਿਹਾਈ ਹੋਈ ਸੀ ਤਾਂ ਨਹੀਂ ਤੇ ਆਪਾਂ ਨੂੰ ਪਤਾ ਲੱਗਦਾ, ਕਿਉਂਕਿ ਘਰ ਦੀ ਮਿਰਚ ਬਾਹਲੀ ਲਾਲ ਨਹੀਂ ਹੁੰਦੀ, ਉਹ ਪਤਾ ਨਹੀਂ ਕਾਲਾ ਕਲਰ ਜਿਹਾ, ਪਤਾ ਨਹੀਂ ਤੂੰ ਹੀ ਮਿਰਚ ਲਾਲ ਆ, ਪਤਾ ਨਹੀਂ ਰੰਗ ਰੁੰਗ ਚੜ੍ਹਾ ਦਿੰਦੇ ਨੇ ਮੁੱਲ ਦੀਆਂ ਮਿਰਚਾਂ ਨੂੰ। ਐਤਕੀਂ ਸਾਥੋਂ ਲੈ ਕੇ ਸੁਕਾਈਆਂ ਨਹੀਂ ਗਈਆਂ ਹੈਗੀਆਂ, ਤੇ ਪਰ ਤਾਂ ਅਸੀਂ ਲਾ ਲਈਆਂ ਤੇ ਸਾਡੇ ਜੋਗੀਆਂ ਹੋ ਗਈਆਂ ਸੀਗੀਆਂ। ਐਤਕੀਂ ਮੈਨੂੰ ਲੱਗਦਾ ਹਲਦੀ ਵੀ ਨਹੀਂ ਹੋਈ ਸਾਡੇ, ਐਤਕੀਂ ਤਾਂ ਹੈਗੀ ਆ ਹਲਦੀ, ਪਿਹਾਉਣ ਵਾਲੀ ਆ, ਥੋੜ੍ਹੀ ਜਿਹੀ ਰਹਿ ਗਈ, ਪਿਹਾ ਕੇ ਲਿਆਵਾਂਗੇ। ਜਿਹਨੇ ਘਰ ਦੀ ਚੀਜ਼ ਵਰਤੀ ਹੋਵੇ, ਉਹਨੂੰ ਮੁੱਲ ਦੀ ਚੀਜ਼ ਵਰਤਣੀ, ਖਾਣੀ ਔਖੀ ਲੱਗਦੀ। ਸਾਰਾ ਪਾ ਦੇ ਪੁੱਤ, ਉੱਤੋਂ ਢੱਕ ਦੇ। ਜੇ ਨਾ ਠੰਡੇ ਪਾਣੀ ਨਾਲ ਕੁੜ ਕੁੜੂ ਜੇ ਰਹਿ ਜਾਂਦੇ ਨੇਗੇ, ਤੱਤੇ ਪਾਣੀ ਨਾਲ ਕੁੜ ਕੁੜੂ ਨਹੀਂ ਰਹਿੰਦੇ। ਸਬਜ਼ੀ ਤੋਂ ਮਨ ਅੱਕਿਆ ਪਿਆ ਸੀ, ਸਾਰੇ ਕਹਿੰਦੇ ਅੱਜ ਉਹ ਬਣਾਓ ਮੋਠ। ਰੁੱਤ ਰੁੱਤ ਸਿਰ ਦੀਆਂ ਦਾਲਾਂ ਨੇ, ਹਨਾ। ਤੇ ਗਰਮੀਆਂ 'ਚ ਕਾਲੇ ਛੋਲੇ ਤੇ ਸਰਦੀਆਂ 'ਚ ਮੋਠ, ਸਾਬਤ ਮੂੰਗੀ, ਇਸ ਤਰ੍ਹਾਂ ਦੀ ਦਾਲਾਂ ਵਧੀਆ ਲੱਗਦੀ। ਹਰੀ ਮਿਰਚ ਮੁਰਚ ਪਾ ਕੇ ਵਧੀਆ ਤੜਕਾ ਲਾ ਲਾਂਗੇ। ਖਾਸਾ ਸਾਰਾ ਪਾ ਲੈਣਾ ਅਦਰਕ, ਧਨੀਆ ਪਾ ਲਾਂਗੇ ਵਾਹਵਾ ਸਾਰਾ, ਫਿਰ ਵਧੀਆ ਬਣ ਜੂਗੀ। ਮਾਸੀ ਤਾਂ ਫੂਕਣੇ ਨਾਲ ਪਾਥੀਆਂ ਭੰਨੀ ਜਾਂਦੀ, ਸਾਗ ਧਰਿਆ। ਸਾਗ ਕਿਹੜਾ ਕੋਈ ਖਾਂਦਾ, ਦੋ ਡੰਗ ਖਾ ਕੇ ਕਹਿ ਦਿੰਦੇ ਨੇ ਬਸ, ਹੋਰ ਨਹੀਂ ਖਾਣਾ। ਮੱਥਾ ਮਾਰ ਕੇ ਦੋ ਦਿਨ ਆਹ ਕਰ, ਦੋ ਜਣੀਆਂ ਨੇ ਸਾਰਾ ਦਿਨ ਲੈ ਜਾਣਾ ਸਾਗ ਤੇ। ਲਸਣ ਛਿੱਲ ਲਾ। ਬੀਬੀ ਹੁਣ ਉੱਧਰ ਵਗ ਗਈ, ਭਾਂਡੇ ਜਿਹੇ ਮਾਂਜ ਕੇ ਚਾਹ ਵਾਲੇ ਮੈਂ ਕੱਖ ਪਾਉਣ ਲੱਗ ਗਈ। ਚਾਹ ਵਾਲੇ ਭਾਂਡੇ ਮਾਂਜ ਕੇ ਉੱਧਰ ਨਵੀ ਕੋਲ ਵਗ ਗਈ। ਪਹਿਲਾਂ ਤਾਂ ਇਹ ਬੀਬੀ ਦੀਆਂ ਜਾੜਾਂ ਦੁਖ ਰਹੀਆਂ ਤੇ ਉਹ ਗੋਲੀਆਂ ਲੈ ਕੇ ਪੈ ਗਈ। ਮੈਂ ਕੰਮ ਕਰਕੇ ਧੁੱਪੇ ਪੈ ਗਈ, ਸੁਖਮਨ ਹੋਰੀਂ ਇੱਥੇ ਉਹ ਮੰਜੇ ਤੇ ਹੋ ਗਏ, ਕਦੇ ਉਹ ਤੇ ਹੋ ਗਈਆਂ। ਦੋ ਤਿੰਨ ਮੰਜੇ ਡਾਹ ਰੱਖੇ ਸੀ। ਸਰਦਾਰ ਜੀ ਹੋਰੀਂ ਆ ਗਏ ਨੇ ਖੇਤੋਂ, ਚੱਲ ਚਾਹ ਪਾਣੀ ਬਣਾ ਲਿਆ। ਦਿਨ ਬਾਹਲੇ ਛੋਟੇ ਹੋ ਗਏ, ਬਿੰਦ 'ਚ ਹੀ ਕੰਮਾਂ ਦਾ ਟਾਈਮ ਹੋ ਜਾਂਦਾ। ਮੋਟਾ ਮੋਟਾ ਲਸਣ ਤਾਂ ਉਹ ਹੋ ਗਿਆ, ਬਰੀਕ ਬਰੀਕ ਜਿਹਾ ਰਹਿ ਗਿਆ। ਚਲੋ ਜੀ, ਆਪਾਂ ਮਿਲਦੇ ਆਂ ਫੇਰ, ਲਸਣ ਪਿਆਜ਼ ਛਿੱਲ ਲਈਏ। ਤਾਂ ਇੰਨਾ ਸੰਘਣਾ ਤੇਲ ਆ, ਦੇਖ ਲਓ।
ਧਨੀਆ ਵੀ ਤੋੜ ਕੇ ਚੀਰਤਾ ਮੈਂ, ਧੋ ਕੇ, ਤੋੜ ਕੇ, ਧੋ ਚੀਰ ਕੇ, ਧੋ ਕੇ ਧਰਿਆ ਈ ਕੌਲੀ 'ਚ, ਬਸ ਫਿਰ ਪਾ ਲਾਂਗੇ। ਮੈਨੂੰ ਇਹ ਲਾਲਚ ਹੋ ਜਾਂਦਾ ਵੀ ਉੱਧਰ ਜਾਣ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਨਿਬੜ ਜੇ, ਹਨਾ। ਤੇ ਸਰਦਾਰ ਜੀ ਹਜੇ ਸ਼ਗਨ ਤੋਂ ਨਹੀਂ ਆਏ ਹੈਗੇ। ਬਾਕੀ ਤਾਂ ਬਸ ਆਪਣਾ ਸਾਰਾ ਕੁਝ ਪਾਇਆ ਹੋਇਆ, ਕੜਛੀ ਬਾਹਰੇ ਪਈ ਹੈਗੀ। ਹਜੇ ਆਹ ਛਿਲਕੇ ਸਿੱਟ ਕੇ ਆਉਣੇ ਨੇਗੇ ਉਧਰ। ਫਿਰ ਮੈਂ ਕਿਹਾ ਮੈਸਾਂ ਬਾਹਲੀ ਕਾ ਮੱਝਾਂ ਨਾ ਬਾਹਲੀ ਕਾਹਲੀ ਕਰਨ ਲੱਗ ਜਾਂਦੇ ਮੈਸਾਂ ਵੀ ਸਾਨੂੰ ਹੁਣੀ ਬਸ ਪਾਣੀ ਪਿਲਾ ਦੇ। ਫਿਰ ਮੈਂ ਇੱਧਰੋਂ ਨਿਬੇੜ ਕੇ ਜਾਊਂ। ਹਾਂ। ਗੁਰਮਣ ਆ ਨਾ, ਮੈਨੂੰ ਦੱਸਿਓ ਇੰਨਾ ਟਾਈਮ ਲੱਗ ਗਿਆ, ਕਿੰਨਾ ਟਾਈਮ ਬਾਹਰ ਪੈਣ ਲੱਗਿਆ ਸ਼ਗਨ ਦੱਸਿਓ?
ਸ਼ਗਨ ਲੱਗਿਆ 3 ਵਜੇ।
ਫੇਰ ਨਾ ਕੱਖਾਂ ਨੂੰ ਟਲਦੀ ਵਗ ਜਾਂਦੇ ਹੋ ਹਨਾ। ਤੁਸੀਂ ਗਏ ਹੋ 2 ਵਜੇ, ਮੈਂ ਮੱਝਾਂ ਬੰਨ੍ਹਤੀਆਂ ਤੀ।
2:30 ਵਜੇ ਨੂੰ ਵਿਹਲਾ ਹੋ ਗਿਆ ਮੈਂ ਫਿਰ ਰੱਜ ਰੁੱਜ ਕੇ।
ਦੇਖ ਆ ਤਾਂ ਠੰਡਾ ਹੋ ਜਾਂਦਾ ਤੜਕੇ ਨੂੰ ਪਾਣੀ। ਸਾਰੇ ਪਿੰਡ ਦਾ ਸੱਦਾ ਆਉਂਦਾ ਇੱਕ ਤਾਂ, ਸਭ ਦੇ ਜਾਣਾ ਪੈਂਦਾ। ਕੋਈ ਵੱਡਾ, ਕੋਈ ਛੋਟਾ, ਕੋਈ ਗਰੀਬ ਹੈ, ਕੋਈ ਲੋੜਵੰਦ ਹੈ। ਹੁਣ ਪਾਣੀ ਤਾਂ ਪਿਆ ਦੋਗੇ ਮੱਝਾਂ ਨੂੰ? ਇੱਥੋਂ ਹੀ ਤਾਂ ਦਿਨ ਊਂ ਹੀ ਵਗ ਜਾਂਦਾ ਗਾ। ਗੋਲੀ ਨਹੀਂ ਲੈਤੀ ਅੱਜ ਮੈਂ, ਹਜੇ ਗੋਲੀ ਲੈਣੀ ਹੈ। ਤਾਰਾਂ ਤੇ ਕੱਪੜੇ ਪਏ ਨੇ ਸੁੱਕਣੇ, ਲਾਹੁਣ ਵਾਲੇ। ਆ ਤੌਲੀਆ ਤੇਰਾ? ਉਹ ਕੋਟ ਗੁਰਮਨ ਦਾ ਤਾਂ ਬੇਸ਼ੱਕ ਗਿੱਲਾ ਹੋ ਸੁੱਕਣਾ ਦਾ। ਹੋਰ ਤਾਂ ਰੋਜ਼ ਦੀ ਨੇ ਕੋਟ ਤਾਂ। ਬੀਬੀ ਦੀ ਕੋਟੀ ਸੁੱਕੀ ਪਈ ਐ ਵੀ। ਆ ਪਾਉਣਾ ਰਹਿ ਗਿਆ ਧੋਣ ਵਾਲਾ। ਕਿੱਥੇ ਤੇਰਾ ਪੁੱਤ ਤੇਰੇ ਕੱਪੜੇ? ਹੈਂ? ਕਮੀਜ਼ ਤੇਰਾ ਉਧਰ ਪਿਆ ਹੈ ਨਾ, ਅਲਮਾਰੀ ਚਾਬੀ ਤੈਅ ਮਾਰ ਕੇ ਧਰ ਲੈ।
ਇੱਧਰ ਪਿਆ ਕਮੀਜ਼ ਮੇਰਾ।
ਆ ਪਿਆ, ਫੜਾਉਣੀ ਤੇਰਾ ਕਮੀਜ਼।
ਆ ਬਾਕੀ ਮੈਂ ਸਾਂਭ ਲੂ, ਗੁਰਮਨ ਆਪਦੇ ਸਾਂਭ ਲੂ ਕੱਪੜੇ। ਤੇਰੇ ਵੀ ਦੋ ਸੂਟ ਨੇ ਗੁਰਮਨ, ਤੇ ਇੱਕ ਸੂਟ।
ਕਾ ਮੇਰੇ ਕੋਲ ਕਿੱਥੇ ਨੇ ਦੋ? ਦੋ ਤਾਂ ਮੇਰੇ ਕੋਲ ਸਾਰੇ ਨੇ।
ਸੰਗ ਮੰਨ, ਜੇ ਤੁਹਾਡੇ ਕੋਲ ਕੱਪੜੇ ਨਹੀਂ ਤਾਂ ਕਿਸੇ ਕੋਲੇ ਵੀ ਨਹੀਂ। ਤਿੰਨ ਤਾਂ ਹੁਣ ਕਰਾਏ ਨੇ। ਲੋ ਜੀ, ਆਪਣਾ ਤੜਕਾ ਭੁੱਲ ਜਾ। ਦੋ ਤਿੰਨ ਕੰਮਾਂ 'ਚ ਹੱਥ ਪਾ ਲੈਣੇ ਆ। ਫੇਰ ਆਹੇ ਜਿਹੇ ਵੇਲ ਤਾਂ ਇਹ ਲੱਗਦਾ ਦਿਨ ਭੱਜ ਗਿਆ, ਭੱਜ ਗਿਆ। ਆ ਨਵਾਂ ਮੰਜਾ, ਇਹ ਮੰਜਾ ਲਾ ਲੈਣਾ। ਆ ਰਜਾਈ ਤੂੰ ਪਾਈ? ਕਿੱਥੇ ਰਜਾਈ ਪਈ ਆਪਣੀ?
ਹੁਣ ਰੱਖੀ ਤੀ, ਠੰਡ ਲੱਗਦੀ ਆ।
ਕੋਟ ਤਾਂ ਪਾਈ ਨਾ, ਅੱਧੀਆਂ ਬਾਹਾਂ ਟੀ-ਸ਼ਰਟ ਪਾਈ ਬੈਠੇ, ਪੂਰੀਆਂ ਵਾਲੀ ਸ਼ਰਟ ਕੱਢ ਲੈ ਆਪਦੀਆਂ।
ਹੈਗੀਆਂ।
ਉਹ ਕੱਲ ਉਹ ਚ ਪਈਆਂ ਤੇ ਬੈੱਡ 'ਚ, ਮੈਂ ਪਹਿਲਾਂ ਕੱਢਣ ਲੱਗੀ ਨਵੀਂ ਕੋਟੀ, ਪੂਰੀਆਂ ਬਾਹਾਂ ਵਾਲੀਆਂ ਟੀ-ਸ਼ਰਟਾਂ ਦੋ ਕੱਢਣ ਦੀ ਮਾਰੀ ਕਹਿੰਦੀ ਹੈ ਨਹੀਂ। ਉਹ ਰਸੋਈ ਨਾ ਖੋਲੇ, ਦੁੱਧ ਬਾਹਰ ਬਾਹਰ ਹੈਗਾ। ਲੋ ਜੀ, ਦੁੱਧ ਬਾਹਰ ਆਪਾਂ ਨੇ ਮਲਾਈ ਮਲੂਈ ਲਾਹ ਕੇ ਤੱਤਾ ਕਰਨ ਵਾਲਾ ਤੱਤਾ ਧਰਤਾ, ਲੱਸੀ ਬਣਾਉਣ ਵਾਲਾ ਲੱਸੀ ਬਣਾਤੀ, ਦਾਲ ਬਣ ਗਈ ਹੈ।
ਮੂੰਗਾ।
ਆਪਾਂ ਹਾਂ, ਮੋਠ। ਗੈਸ ਕਰਤਾ ਬੰਦ ਆਪਾਂ ਨੇ।
ਮੈਂ ਕਿਤੇ ਮੂੰਗਾ ਹੈ।
ਨਾ। ਕੜਛੀ ਤੇ ਆਪਾਂ ਮਾਰ ਦਨੇ ਆ ਕੌਲੀ ਮੂਧੀ, ਕਿਉਂਕਿ ਮੱਖੀ ਨਹੀਂ ਬੈਠੂਗੀ। ਆਪਾਂ ਉੱਤੇ ਧਰਤੀ ਜਿਹੜੀ ਹੈ ਨਾ, ਮਾੜੀ ਮੋਟੀ ਕੱਚ ਰਹੇਗੀ, ਭਾਫ ਨਾਲ ਢਲ ਜੂਗੀ। ਆਪਾਂ ਮਾਂਜਦੇ ਹਾਂ ਹੁਣ ਭਾਂਡੇ।
ਸੂਰਜ ਮਤ ਰੋਕੋ।
ਲੋ ਜੀ, ਆਪਾਂ ਮਾਂਜ ਦਿਆਂਗੇ ਭਾਂਡੇ, ਭਾਂਡੇ ਮਾਂਜਦੇ ਆਂ, ਵੀਡੀਓ the and ਵੀ ਕਰ ਦਿਆਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ।